ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਪ੍ਰੋਜੈਕਟ ਲਗਭਗ ਦੋ ਕਰੋੜ ਰੁਪਏ ਦਾ ਹੈ। ਇਹ ਜਿਹੜੀ ਇਹ ਸੜਕ ਜਾਂ ਬਣਨੀ ਹੈ ਆਪਣਾ ਸਵਰਨ ਸਿਨੇਮਾ ਦੀ ਬੈਕ ਸਾਈਡ ਤੇ, ਦੂਜੇ ਪਾਸੇ ਤਲਵੰਡੀ ਚੌਕ ਤੋਂ ਲੈ ਕੇ ਕੋਤਵਾਲੀ ਤੋਂ ਅੱਗੇ ਤੱਕ ਇਹ ਸਾਰੀ ਜਿਹੜੀ ਆ, ਪਹਿਲਾਂ ਸੀਵਰੇਜ ਪਾਇਆ ਸੀ, ਇੱਥੇ ਗੈਸ ਪਾਈਪਾਂ ਵੀ ਪਈਆਂ। ਉਹਦੇ ਕਰਕੇ ਇੱਥੇ ਜਿਹੜਾ ਵੀਹ ਬਾਈ ਫੁੱਟ ਡੂੰਘਾ ਜਿਹੜਾ ਸੀਵਰੇਜ ਪਿਆ, ਇਸ ਕਰਕੇ ਪਹਿਲਾਂ ਅਸੀਂ ਇਹ ਲੌਕ ਟਾਇਲ ਦੇ ਨਾਲ ਸੜਕ ਬਣਾ ਰਹੇ ਹਾਂ ਤਾਂ ਕਿ ਕਿੱਥੇ ਜਿੱਥੇ ਕਿਤੇ ਪੋਲਾ ਹੁੰਦਾ ਉੱਥੇ ਬੈਠਦੀ ਹੈ ਤਾਂ ਉਹਦੀ ਮੇਨਟੇਨੈਂਸ ਵੀ ਕੀਤੀ ਜਾ ਸਕੇ। ਇਹ ਪੰਜ ਸਾਲ ਦੀ ਮੇਨਟੇਨੈਂਸ ਦੇ ਨਾਲ ਇਹ ਸਾਰੀ ਸੜਕ ਬਣ ਰਹੀ ਹੈ ਔਰ ਲਗਭਗ ਦੋ ਕਰੋੜ ਰੁਪਏ ਦਾ ਪ੍ਰੋਜੈਕਟ ਹੈ ਸਾਰਾ। ਤੇ ਉਹਦੇ ਨਾਲ ਫਰੀਦਕੋਟ ਦੇ ਲੋਕਾਂ ਨੂੰ ਬਹੁਤ ਵੱਡੀ ਰਾਹਤ ਮਿਲੂਗੀ, ਕਿਉਂਕਿ ਇੱਕੋ ਇੱਕ ਰਸਤਾ ਇਹ ਜਿਹੜਾ ਆਉਣ ਜਾਣ ਵਾਸਤੇ। ਸੋ ਇਹਦੇ ਨਾਲ ਜਿਹੜੀ ਹੈਗੀ ਆ ਉਹ ਫਰੀਦਕੋਟ ਸ਼ਹਿਰ ਦੀ ਤਰੱਕੀ ਵੀ ਹੋਊਗੀ ਔਰ ਮਿੱਟੀ ਉੱਡਦੀ ਸੀ ਉਹਦੇ ਤੋਂ ਵੀ ਸਾਨੂੰ ਰਾਹਤ ਮਿਲੂਗੀ। ਔਰ ਜਲਦੀ ਅੱਜ ਕੰਮ ਅਸੀਂ ਸ਼ੁਰੂ ਕਰਤਾ, ਇੱਕ ਟੋਟਾ ਜਿਹੜਾ ਇੱਕ ਸੌ ਪੱਚੀ ਮੀਟਰ ਦਾ ਇਹ ਜਿਹੜਾ ਦਸ ਪੰਦਰਾਂ ਦਿਨ 'ਚ ਸ਼ੁਰੂ ਹੋ ਜਾਊਗਾ, ਦਸ ਪੰਦਰਾਂ ਦਿਨ 'ਚ ਬਣ ਜਾਊਗਾ, ਤੇ ਜਿਹੜਾ ਦੂਜਾ ਉਹ ਵੀ ਮੈਨੂੰ ਲੱਗਦਾ ਇੱਕ ਮਹੀਨੇ ਦੇ ਅੰਦਰ ਅੰਦਰ ਸਾਰਾ ਅਸੀਂ ਏਰੀਆ ਜਿਹੜਾ ਮੁਕੰਮਲ ਕਰ ਦਿਆਂਗੇ, ਕਿਉਂਕਿ ਇਹ ਨੈਸ਼ਨਲ ਹਾਈਵੇ ਦੇ ਅੰਦਰ ਆ ਕੁਛ ਏਰੀਆ, ਕੁਛ ਜਿਹੜਾ ਸਾਡੇ ਸਟੇਟ ਦੇ ਅੰਦਰ। ਔਰ ਮੁੱਖ ਮੰਤਰੀ ਸਾਹਿਬ ਬਹੁਤ ਜਲਦ ਦੁਬਾਰਾ ਜਿਹੜਾ ਫਰੀਦਕੋਟ 'ਚ ਆਉਣਗੇ ਔਰ ਆਪਦੇ ਜਿਹੜੇ ਇਹਨਾਂ ਨੇ ਵਾਅਦੇ ਕੀਤੇ ਆ, ਜਿਹੜੇ ਪ੍ਰੋਜੈਕਟ ਉਹਨਾਂ ਨੇ ਇੱਥੇ ਲਾਂਚ ਕਰਨੇ ਸੀਗੇ, ਚਾਹੇ ਉਹ ਸਿਹਤ ਨਾਲ ਸੰਬੰਧਿਤ ਸੀਗੇ, ਚਾਹੇ ਉਹ ਖੇਡਾਂ ਨਾਲ ਸੰਬੰਧਿਤ ਸੀ, ਚਾਹੇ ਉਹ ਹੋਰ ਸਾਡੇ ਜਿਹੜੇ ਇੰਡਸਟਰੀ ਨਾਲ ਸੰਬੰਧਿਤ ਹੈ, ਉਹ ਸਾਰੇ ਜਿਹੜੇ ਹੈਗੇ ਆ ਉਹ ਮੁੱਖ ਮੰਤਰੀ ਸਾਹਿਬ ਜਲਦੀ ਆ ਕੇ ਰੁਜ਼ਗਾਰ ਵੀ ਦੇਣਗੇ। ਸੋ ਇੱਥੇ ਜਿਹੜਾ ਸਟਾਫ ਨਰਸਾਂ ਨੂੰ ਤੇ ਹੋਰ ਜਿਹੜਾ ਸਟਾਫ ਨੂੰ ਜਿਹੜਾ ਉਹਨਾਂ ਨੇ ਨਿਯੁਕਤੀ ਪੱਤਰ ਵੀ ਦੇਣੇ, ਉਹ ਸਾਰਾ ਕੁਝ ਕਰਨਗੇ ਔਰ ਛੇਤੀ ਤੋਂ ਛੇਤੀ ਸਾਨੂੰ ਜਿਹੜਾ ਟਾਈਮ ਦੇਣਗੇ।
ਫੰਡ ਵੀ ਕਹਿੰਦੇ ਸੀ ਨਗਰ ਕੌਂਸਲ ਨੂੰ ਮਿਲਣੇ ਸੀ ਜਾਂ ਸੀਵਰੇਜ ਦਾ
ਉਹ ਉਹ ਸਾਰੇ ਜਿਹੜੇ ਫੰਡ ਪਹਿਲਾਂ ਜਿਹੜੇ ਅਕਾਲੀ ਸਰਕਾਰ ਵੇਲੇ ਦਾ ਜਿਹੜਾ ਅਠਾਰਾਂ ਕਰੋੜ ਰੁਪਈਆ ਘੱਟ ਸੀਗਾ, ਜਾਂ ਪਿਛਲੀ ਸਰਕਾਰ ਨੇ ਜਿਹੜਾ ਉਹ ਬਾਈ ਤੇਈ ਕਰੋੜ ਰੁਪਈਆ ਘਟਿਆ ਸੀ ਉਹਨੂੰ ਪੱਚੀ ਕਰੋੜ ਹੋ ਗਿਆ ਤੇ ਦੂਜਾ ਅਠਾਰਾਂ ਕਰੋੜ ਤੋਂ ਵੀਹ ਬਾਈ ਕਰੋੜ ਰੁਪਈਆ ਹੋ ਗਿਆ। ਉਹ ਸਾਰੇ ਦਾ ਸਾਰਾ ਪੈਸਾ ਜਿਹੜਾ ਹੁਣ ਅਸੀਂ ਦੁਬਾਰਾ ਉਹਨੂੰ ਸੈਂਕਸ਼ਨ ਕਰਾ ਲਿਆ ਤੇ ਉਹਦੇ ਨਾਲ ਸ਼ਹਿਰ ਦੀਆਂ ਜਿਹੜੀਆਂ ਸੜਕਾਂ, ਸੀਵਰੇਜ ਅਧੂਰਾ ਪਿਆ ਜਿਹੜਾ ਉਹ ਪੂਰਾ ਹੋ ਜਾਊ।
ਬਾਕੀ ਸੜਕਾਂ ਦੀ ਮੁਰੰਮਤ ਕਦੋਂ ਤੱਕ ਸ਼ੁਰੂ ਹੋ ਚੁੱਕੀ ਹੈ? ਅੱਧੇ ਨਾਲੋਂ ਵੱਧ ਸ਼ਹਿਰ ਪੱਟਿਆ ਪਿਆ।
ਦੇਖੋ, ਜਿਹੜੀ ਹੈਗੀ ਹੈ ਐਰੋਡਰਮ ਰੋਡ, ਜਿਹਨੂੰ ਆਪਾਂ ਜਹਾਜ਼ ਗਰਾਊਂਡ ਵਾਲੀ ਸੜਕ ਕਹਿੰਦੇ ਆ, ਉਹ ਵੀ ਸੜਕ ਬਣਨ ਜਾ ਰਹੀ ਹੈ।
ਤੇ ਹੋਰ ਵੀ ਆਹ ਜਿਹੜੀਆਂ ਵੱਡੀਆਂ ਮੇਨ ਸੀਗਾ ਇਹ ਵੀ, ਤੇ ਉੱਧਰੋਂ ਸਾਈਕਲ ਟਰੈਕ ਬਣੀ ਜਾਂਦਾ। ਤਕਰੀਬਨ ਸ਼ਹਿਰ ਦੀਆਂ ਵੱਡੀਆਂ ਸੜਕਾਂ ਤਾਂ ਅਸੀਂ ਪਹਿਲਾਂ ਬਣਾ ਚੁੱਕੇ ਹਾਂ, ਜਿਹੜੀਆਂ ਪੰਜ ਸੀਗੀਆਂ, ਚਾਹੇ ਬਾਜੀਗਰ ਬਸਤੀ ਵਾਲੀ ਸੀ, ਚਾਹੇ ਕੰਮਿਆਣਾ ਰੋਡ ਸੀ, ਚਾਹੇ ਬਲਵੀਰ ਬਸਤੀ ਸੀਗੀ, ਚਾਹੇ ਜਿਹੜੀ ਹੈਗੀ ਆ ਉਹ ਹੁੱਕੀ ਵਾਲੇ ਚੌਂਕ ਤੋਂ ਲੈ ਕੇ ਕੰਮਿਆਣੇ ਗੇਟ ਤੱਕ ਸੀਗੀ। ਤੇ ਇਹ ਪੰਜ ਸੜਕਾਂ ਅਸੀਂ ਪਹਿਲਾਂ ਕਰ ਚੁੱਕੇ ਹਾਂ। ਜਿਹੜੀ ਕੋਈ ਇੱਕ ਦੋ ਰਹਿੰਦੀਆਂ, ਉਹ ਵੀ ਛੇਤੀ ਹੋ ਜਾਣਗੀਆਂ। ਜਿਹੜੀਆਂ ਗਲੀਆਂ, ਉਹ ਵੀ ਛੇਤੀ ਕੰਮ ਸ਼ੁਰੂ ਹੋ ਜਾਊ, ਕਿਉਂਕਿ ਉਹਨਾਂ ਦੇ ਪੈਸੇ ਸਾਡੇ ਮਨਜ਼ੂਰ ਹੋ ਗਏ।
ਦੇਖੋ ਸਾਹਿਬ, ਇੱਕ ਸ਼ਹਿਰ ਵਾਸੀਆਂ ਦੀ ਮੰਗ ਸੀ ਕੋਈ ਇੰਡਸਟਰੀ ਵੀ ਕੋਈ ਫਰੀਦਕੋਟ ਚ ਹੁੰਦੀ।
ਉਹ ਉਹਦੇ ਤੇ ਲੱਗੇ ਹੋਏ ਜੀ, ਲਗਾਤਾਰ ਬਹੁਤ ਵੱਡੇ ਪ੍ਰੋਜੈਕਟਾਂ ਦੇ ਕੰਮ ਕਰ ਰਹੇ ਹਾਂ ਔਰ ਪੰਜਾਬ ਦੇ ਕੋਲੇ ਜਿਹੜੇ ਜਦੋਂ ਵੀ ਕੋਈ ਵੱਡਾ ਪ੍ਰੋਜੈਕਟ ਆਉਂਦਾ ਤਾਂ ਪਹਿਲ ਦੇ ਆਧਾਰ ਤੇ ਫਰੀਦਕੋਟ 'ਚ ਆਊਗਾ, ਉਹਦੇ ਤੇ ਅਸੀਂ ਕੰਮ ਕਰ ਰਹੇ ਹਾਂ।